ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਰਾਹੁਲ ਗਾਂਧੀ ਦੇ ਬਿਆਨ ਦੇ ਨਾਲ ਸਹਿਮਤ ਨਜ਼ਰ ਆ ਰਹੇ ਨੇ। ਦਰਅਸਲ ਰਾਹੁਲ ਗਾਂਧੀ ਦੇ ਵੱਲੋਂ ਸਿੱਖਾਂ ਤੇ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ। ਉਧਰ Raja Warring ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਭਾਜਪਾ ਦੇ ਆਗੂਆਂ ਦੇ ਵੱਲੋਂ ਰਾਹੁਲ ਗਾਂਧੀ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਸਿਆਸੀ ਲਾਹਾ ਲਿਆ ਜਾ ਰਿਹਾ ਹੈ। ਤਾਂ ਉਧਰ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ Raja Warring ਵਰਦੇ ਨਜ਼ਰ ਆਏ ਨੇ। ਸ਼ਰੇਆਮ ਹੀ ਉਹਨਾਂ ਦੇ ਵੱਲੋਂ Sukhbir Singh Badal ਤੇ ਵੱਡੀ ਸਟੇਟਮੈਂਟ ਦਿੱਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਹੁਲ ਗਾਂਧੀ ਨੂੰ Sukhbir Singh Badal ਦੇ ਨਾਲੋਂ ਸਿੱਖ ਧਰਮ ਦੀ ਜਾਣਕਾਰੀ ਹੈ। Raja Warring ਜਿੱਥੇ ਰਾਹੁਲ ਗਾਂਧੀ ਦੀ ਹਿਮਾਇਤ ਕਰਦੇ ਨਜ਼ਰ ਆਏ, ਉੱਥੇ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ Sukhbir Singh Badal ਨੂੰ ਸਿੱਖ ਧਰਮ ਦਾ ਨਹੀਂ ਪਤਾ ਜ਼ਿਆਦਾ, ਰਾਹੁਲ ਗਾਂਧੀ ਨੂੰ ਸਿੱਖ ਧਰਮ ਦੀ ਜ਼ਿਆਦਾ ਜਾਣਕਾਰੀ ਹੈ। ਰਾਹੁਲ ਗਾਂਧੀ ਨੇ ਜੋ ਵੀ ਬਿਆਨ ਦਿੱਤਾ ਹੈ ਉਹ ਬਿਲਕੁਲ ਠੀਕ ਹੈ। ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੀ ਹਾਲਤ ਠੀਕ ਨਹੀਂ ਹੈ। ਰਾਹੁਲ ਗਾਂਧੀ ਦੇ ਬਿਆਨ ਨੂੰ ਬੇਵਜ੍ਹਾ ਹੀ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਬੇਵਜ੍ਹਾ ਹੀ ਇਸ ਬਿਆਨ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਚੰਗੀ ਗੱਲ ਕਹੀ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਕੀ ਕਿਹਾ? ਰਾਹੁਲ ਗਾਂਧੀ ਨੇ ਕਿਹਾ ਕਿ ਅੱਜ ਮੁਸਲਮਾਨਾਂ ਨੂੰ ਖਤਰਾ ਹੋ ਸਕਦਾ ਹੈ, ਕੱਲ੍ਹ ਨੂੰ ਫਲਾਨੇ ਧਰਮ ਨੂੰ ਹੋ ਸਕਦਾ ਹੈ, ਕੱਲ੍ਹ ਨੂੰ ਫਲਾਨੇ ਨੂੰ ਧਰਮ ਨੂੰ ਹੋ ਸਕਦਾ ਹੈ। ਕਿਉਂ? ਕੀ ਮਾੜੀ ਗੱਲ ਕਹੀ ਹੈ? ਔਰ ਮੈਂ ਧੰਨਵਾਦ ਕਰਦਾ ਬੀਬੀ ਜਗੀਰ ਕੌਰ ਜੀ ਦਾ। ਤਾਂ ਵਿਰੋਧ ਜਨਮ ਜਾਤ ਤੋਂ ਬਾਦਲਾਂ ਨੇ ਸਾਡਾ ਵਿਰੋਧ ਕਰਨਾ ਹੈ, ਗਾਂਧੀ ਪਰਿਵਾਰ ਦਾ ਜਨਮ ਜਾਤ ਤੋਂ। ਉਹਨਾਂ ਨੇ ਤਾਂ ਸਹੁੰ ਖਾਧੀ ਵੀ ਹੈ ਕਿ ਰਾਹੁਲ ਗਾਂਧੀ ਕੋਈ ਚੰਗੀ ਗੱਲ ਵੀ ਕਹਿ ਦੇ। ਲਓ, ਮੈਂ ਇਹ ਤੁਹਾਨੂੰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਰਾਹੁਲ ਗਾਂਧੀ ਜੀ ਤੋਂ ਦੋਵਾਂ ਤੋਂ ਵੱਧ sikh history ਦੇ ਬਾਰੇ ਰਾਹੁਲ ਗਾਂਧੀ ਜੀ ਜਾਣਦੇ ਹੋ, ਕਿਉਂਕਿ ਜੋ ਰਾਹੁਲ ਗਾਂਧੀ ਜੀ ਪੜ੍ਹਦੇ ਨੇ, ਜੋ ਰਾਹੁਲ ਗਾਂਧੀ ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜਨ ਤੇ, ਮੈਂ ਸਮਝਦਾ ਉਹ ਸ਼ਿਵਜੀ ਮਹਾਰਾਜ ਜੀ ਦੇ ਅਸੀਂ ਵੀ ਮੱਥਾ ਟੇਕਦੇ ਹਾਂ, ਬਹੁਤ ਸਾਰੇ ਹਿੰਦੂ ਵੀ ਟੇਕਦੇ ਆ। ਤਰਸ਼ੂਲ ਬਾਰੇ, ਸੱਪ ਬਾਰੇ, ਜਿਹੜਾ ਗਲੇ 'ਚ ਹੈ ਕਿ ਉਹ ਮੌਤ ਨੂੰ ਹਮੇਸ਼ਾ ਆਪਦੇ ਕੋਲੇ ਰੱਖਦੇ ਸਨ। ਸੋ ਇਸ ਤਰ੍ਹਾਂ ਦੀ ਜਿਹੜੀ ਵਿਆਖਿਆ ਰਾਹੁਲ ਗਾਂਧੀ ਨੇ ਕੀਤੀ, ਇਹ ਬੜੀ ਵੱਡੀ ਜਾਣਕਾਰੀ ਹੈ, ਕਿਉਂਕਿ ਨਹੀਂ ਤਾਂ ਰਿਲੀਜਨ ਤੇ ਜਦੋਂ ਤੁਸੀਂ ਬੰਦਾ ਬੋਲਦਾ, ਉਦੋਂ ਨਾ ਕੋਈ ਨਾ ਕੋਈ ਫਸ ਹੀ ਜਾਂਦਾ ਹੈ।